ਤੁਸੀਂ ਅਕਸਰ ਸੁਣਿਆ ਹੋਣਾ ਹੈ ਕਿ ਜੋ ਬੀਜੋਗੇ ਸੋ ਵੱਢੋਗੇ। ਨਸ਼ਾ ਵੇਚਣ ਵਾਲਾ ਫਿਰ ਫਸ ਗਿਆ ਕਸੂਤਾ, ਜਦੋਂ ਬਟਾਲਾ ਪੁਲਿਸ ਨੇ ਕੀਤੀ ਵੱਡੀ ਕਾਰਵਾਈ। ਬਟਾਲਾ ਪੁਲਿਸ ਦੀ ਵੱਡੀ ਕਾਰਵਾਈ 'ਚ ਨੌਜਵਾਨ ਦੋ ਕਾਬੂ ਕੀਤੇ ਗਏ ਨੇ। ਇੱਕ ਤਾਂ ਮਾਰਦਾ ਰਿਹਾ ਤਰਲੇ ਕਿ ਮੈਨੂੰ ਛੱਡ ਦਿਓ, ਮੇਰਾ ਵਿਆਹ ਹੈ, ਮੇਰੇ ਤੋਂ ਗਲਤੀ ਹੋ ਗਈ ਹੈ, ਤੇ ਦੂਸਰਾ ਕਹਿਣ ਲੱਗਿਆ ਕਿ ਮੈਂ ਆਪਣੇ ਹੀ ਖਾਣ ਵਾਸਤੇ ਮੰਗਵਾਉਂਦਾ ਸੀ। ਇਸ ਤਰ੍ਹਾਂ ਦੇ ਤਰਲੇ ਮਿੰਨਤਾਂ ਕਰਦਾ ਨਜ਼ਰ ਆ ਰਹੇ ਨੇ ਇਹ ਦੋ ਨੌਜਵਾਨ। ਆਖਿਰ ਮਾਮਲਾ ਕੀ ਹੈ? ਬਟਾਲਾ ਪੁਲਿਸ ਦੇ ਨਾਰਕੋਟਿਕ ਸੈੱਲ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਗੁਪਤ ਸੂਚਨਾ ਤੇ ਬਟਾਲਾ ਸ਼ਹਿਰ ਦੇ ਗਾਂਧੀ ਕੈਂਪ ਇਲਾਕੇ ਦੇ ਵਿੱਚ ਮੈਡੀਕਲ ਸਟੋਰ ਤੇ ਅਚਾਨਕ ਛਾਪੇਮਾਰੀ ਕੀਤੀ ਤਾਂ ਉੱਥੋਂ ਇੱਕ ਨੌਜਵਾਨ ਨੂੰ ਬਾਹਰ ਨਿਕਲਦੇ ਹੋਏ ਦੇਖਿਆ ਗਿਆ, ਜਿਸ ਦੇ ਕੋਲੋਂ ਅਫੀਮ ਬਰਾਮਦ ਕੀਤੀ ਗਈ ਹੈ। ਜਦੋਂ ਪੁਲਿਸ ਨੇ ਕਾਬੂ ਕਰਕੇ ਉਸ ਨੌਜਵਾਨ ਤੋਂ ਪੁੱਛਗਿੱਛ ਕੀਤੀ ਤਾਂ ਨੌਜਵਾਨ ਨੇ ਉਸ ਸਮੇਂ ਤਾਂ ਕੁਝ ਨਹੀਂ ਦੱਸਿਆ। ਬਾਅਦ ਵਿੱਚ ਉਸਨੇ ਦੱਸਿਆ ਕਿ 10,000 ਰੁਪਏ ਵਿੱਚ ਅਫੀਮ ਉਹ ਉਸ ਦੁਕਾਨਦਾਰ ਤੋਂ ਲੈ ਕੇ ਆਉਂਦਾ ਹੈ ਅਤੇ ਉਹ ਖੁਦ ਤਰਲੇ ਮਾਰਦਾ ਰਿਹਾ ਕਿ ਉਸ ਨੂੰ ਛੱਡ ਦਿੱਤਾ ਜਾਵੇ, ਕਿਉਂਕਿ ਉਸ ਦਾ ਤਾਂ ਵਿਆਹ ਰੱਖਿਆ ਹੋਇਆ ਹੈ। ਅਗਰ ਇਹ ਮੇਰੇ ਸਹੁਰੇ ਪਰਿਵਾਰ ਨੂੰ ਖਬਰ ਮਿਲ ਗਈ ਤਾਂ ਉਸ ਦਾ ਵਿਆਹ ਟੁੱਟ ਜਾਣਾ ਹੈ। ਜਦ ਉਧਰ ਮੈਡੀਕਲ ਸਟੋਰ ਵਾਲੇ ਦੀ ਦੁਕਾਨ ਤੇ ਜਾ ਕੇ ਤਲਾਸ਼ੀ ਕੀਤੀ ਗਈ ਤਾਂ ਉੱਥੋਂ ਨਸ਼ੀਲੇ ਕੈਪਸੂਲ ਪੁਲਿਸ ਨੇ ਬਰਾਮਦ ਕੀਤੇ। ਉੱਥੇ ਹੀ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਤਿੰਨ ਨੌਜਵਾਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ, ਜਦਕਿ ਦੋਵਾਂ ਨੌਜਵਾਨਾਂ ਨੂੰ ਮੌਕੇ ਤੇ ਗ੍ਰਿਫਤਾਰ ਵੀ ਕੀਤਾ ਗਿਆ। ਤੁਸੀਂ ਵੀ ਦੇਖ ਲਓ ਇਹ ਮੌਕੇ ਦੀਆਂ ਤਸਵੀਰਾਂ।
ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਤੇ ਰਤਨ ਮੈਡੀਕਲ ਸਟੋਰ ਹੈਗਾ ਇੱਥੇ ਕੈਂਪ ਦੇ ਬਿਲਕੁਲ ਆਪੋਜ਼ਿਟ ਉਹਦੀ ਲੋਕੇਸ਼ਨ ਹੈਗੀ, ਅਸੀਂ ਉੱਥੇ ਰੇਡ ਕੀਤਾ ਸੀਗਾ ਤੇ ਉਹ ਬੰਦਾ ਜਿਹੜੇ ਕੈਪਸੂਲ ਗੋਲੀਆਂ ਤੋਂ ਇਲਾਵਾ ਅਫੀਮ ਵੀ ਵੇਚ ਰਿਹਾ ਸੀਗਾ ਤੇ ਅਸੀਂ ਔਨ the spot ਹੀ ਉੱਥੇ ਟਰੈਪ ਲਾ ਕੇ ਤੇ ਬੰਦਾ ਵੀ ਫੜ ਲਿਆ ਤੇ ਜਿਹੜਾ ਬੰਦਾ ਖਰੀਦਣ ਆਇਆ ਸੀ ਉਹ ਵੀ ਉਹਨੂੰ ਫੜ ਲਿਆ ਤੇ ਉਹਨੇ 50 ਗ੍ਰਾਮ ਅਫੀਮ ਜਿਹੜੀ ਹੈ 10,000 ਰੁਪਏ ਦੀ ਇਹਨੂੰ ਆਪਣਾ ਇੱਕ ਵਿਕਰਮ ਨਾਂ ਦਾ ਲੜਕਾ ਸੀਗਾ, ਉਹਨੂੰ ਵੇਚੀ ਸੀਗੀ ਇਹਨੇ 10,000 ਦੀ। ਤੇ ਅਸੀਂ ਉੱਥੇ ਮੌਕੇ ਤੇ ਹੀ ਉਹ ਵੀ ਅਫੀਮ ਵੀ ਰਿਕਵਰ ਕੀਤੀ ਔਰ ਫਿਰ ਬਾਅਦ ਦੇ ਡਰੱਗ ਇੰਸਪੈਕਟਰ ਦੇ ਥਰੂ ਜਦੋਂ ਅਸੀਂ ਉੱਥੇ ਉਹਦੀ ਤਲਾਸ਼ੀ ਲਈ ਗਈ ਤੇ ਤਲਾਸ਼ੀ ਦੇ ਦੌਰਾਨ ਸਾਨੂੰ 800-850 ਕੈਪਸੂਲ ਜਿਹੜਾ ਕਿ ਉਹ ਵੀ ਉੱਥੋਂ ਸਾਨੂੰ ਮਿਲਿਆ, ਜਿਹਦੇ ਨਾਲ ਫਿਰ ਡਰੱਗ ਇੰਸਪੈਕਟਰ ਤੋਂ ਅਸੀਂ ਜਿਹੜੀ ਹੈ ਪੂਰੀ ਕਾਰਵਾਈ ਕਰਾਈ ਤੇ ਉਹਦਾ ਮੈਡੀਕਲ ਜਿਹੜਾ ਕਲੀਨਿਕ ਸੀ, ਆਪਣਾ ਕੈਮਿਸਟ ਸ਼ਾਪ ਸੀਗੀ, ਉਹਨੂੰ ਵੀ ਅਸੀਂ ਸੀਲ ਕਰਾਇਆ। ਤੇ ਇਹ NDPS ਜੋ ਕਿ ਅੱਜ ਐਕਟ ਬਹੁਤ ਹੀ ਸਟਰੋਂਗ ਵੀ ਹੈਗਾ ਤੇ ਸਾਡੇ ਲਈ ਇੱਕ ਵੈਪਨ ਦੀ ਤੌਰ ਤੇ ਵੀ ਹੈਗਾ ਇਹ, ਤੇ ਜਿੰਨੇ ਵੀ ਇਹ ਨਸ਼ੇ ਦੇ ਕਾਰੋਬਾਰ ਵਾਲੇ ਹੈਗੇ ਆ, ਇਹਨਾਂ ਨੂੰ ਤਾਂ ਅਸੀਂ ਸੁਚੇਤ ਕਰ ਰਹੇ ਹਾਂ ਹੁਣ ਕਿ ਇਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਾਂਗੇ ਨਹੀਂ, ਚਾਹੇ ਉਹ ਫਾਰਮਾ ਦੇ ਵਿੱਚ ਆ ਰਹੇ ਆ, ਚਾਹੇ ਉਹ ਹੀਰੋਇਨ ਸਮੈਕ ਦੇ ਵਿੱਚ ਕਰ ਰਹੇ ਆ। ਅਸੀਂ ਇਹਨਾਂ ਦੀਆਂ ਜਾਇਦਾਦਾਂ ਤੱਕ ਕੁਰਕ ਕਰ ਰਹੇ ਹਾਂ, ਉਹਨਾਂ ਦੇ ਵੀ ਅਸੀਂ ਫਰੀਜ਼ਿੰਗ ਆਰਡਰਸ ਸਾਰਿਆਂ ਦੇ ਲਏ ਆ। ਤੇ ਇਸ ਟਾਈਮ ਜਿਹੜੇ ਬਟਾਲਾ ਜ਼ਿਲ੍ਹਾ ਦੇ ਵਿੱਚ ਜਿੰਨੇ ਵੀ ਸਮਗਲਰ ਹੈਗੇ ਸੀ, ਉਹਨਾਂ ਦੀਆਂ ਜਾਇਦਾਦਾਂ ਕਰੀਬ ਅਸੀਂ ਜਿਹੜੀਆਂ 17 ਕਰੋੜ 90 ਲੱਖ ਦੇ ਕਰੀਬ ਦੀਆਂ ਜਿਹੜੀਆਂ ਉਹਦੇ ਆਰਡਰ ਫਰੀਜ਼ਿੰਗ ਅਸੀਂ ਲੈ ਚੁੱਕੇ ਹੋਏ ਹਾਂ ਜੀ। ਹਜੇ ਪਾਰਟ ਆਫ ਸਾਡਾ ਇਨਵੈਸਟੀਗੇਸ਼ਨ, ਅਸੀਂ ਇਹਨਾਂ ਤੇ ਕੇਸ ਰਜਿਸਟਰਡ ਕਰ ਦਿੱਤਾ ਹੈ। ਸਾਨੂੰ ਉਹਦੇ ਵਿੱਚ ਵੀ ਇੱਕ ਬੰਦਾ ਨੋਮੀਨੇਟ ਹੋਇਆ ਵੀ ਕੌਣ ਇਹਨਾਂ ਨੂੰ ਅਫੀਮ ਦੇ ਕੇ ਗਿਆ, ਅਸੀਂ ਉਹਦੇ ਤੇ ਵੀ ਕਾਰਵਾਈ ਕਰ ਰਹੇ ਹਾਂ। ਇਹਦੇ 'ਚ ਚਾਹੇ ਹੋਵੇ ਛੋਟੀ ਚਾਹੇ ਹੋਵੇ ਵੱਡੀ, ਅਸੀਂ ਇਹਦੇ ਵਿੱਚ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ।
ਕੀ ਉਹਦਾ ਕੋਈ ਵਿਆਹ?
ਬਸ ਉਹ ਐਕਚੁਅਲੀ ਕੀ ਹੈ ਕਿ ਉਹ ਫੜਿਆ ਗਿਆ, ਉਹਦਾ ਇੱਕ ਦੋ ਦਿਨਾਂ ਤੱਕ ਵਿਆਹ ਸੀਗਾ ਤੇ ਉਹ ਇਸ ਕਰਕੇ ਪੈਰ ਫੜ ਰਿਹਾ ਸੀ, ਮੇਰਾ ਰਿਸ਼ਤਾ ਟੁੱਟ ਜਾਣਾ, ਮੇਰਾ ਉਹ ਟੁੱਟ ਜਾਣਾ। ਪਰ ਦੇਖੋ, ਜਦੋਂ ਬੰਦਾ ਕ੍ਰਾਈਮ ਕਰਦਾ ਉਦੋਂ ਇਹਨਾਂ ਚੀਜ਼ਾਂ ਬਾਰੇ ਨਹੀਂ ਸੋਚਦਾ ਕਿ ਮੇਰਾ ਰਿਸ਼ਤਾ ਹੋ ਰਿਹਾ ਜਾਂ ਮੈਂ ਇਹ ਨਸ਼ੇ ਦੀ ਗਿਰਫਤ ਦੇ ਵਿੱਚ ਹੈਗਾ ਜਾਂ ਅੱਗੋਂ ਮੈਂ ਨਸ਼ੇ ਦੀ ਸੈਲਿੰਗ ਕਰ ਰਿਹਾ। ਇਹ ਤਾਂ ਮੈਂ ਸਗੋਂ ਡਾਇਰੈਕਟਲੀ ਇਨਡਾਇਰੈਕਟਲੀ ਮੈਂ ਇਹ ਗੱਲ ਕਹੂੰਗਾ ਕਿ ਉਹ ਕੁੜੀ ਬਚ ਗਈ, ਉਹ ਕੁੜੀ ਬਚ ਗਈ ਜਿਹਨੇ ਹੋ ਸਕਦਾ ਇਹਨਾਂ ਨੇ ਝੂਠ ਦੱਸ ਕੇ ਕਿ ਸਾਡਾ ਤਾਂ ਮੁੰਡਾ ਬੜਾ ਸ਼ਰੀਫ ਹੈ, ਤਾਂ ਕੋਈ ਖਾਂਦਾ ਪੀਂਦਾ ਹੀ ਨਹੀਂ ਹੈ, ਉਹ ਇਸ ਤਰ੍ਹਾਂ ਹੈ, ਤੇ ਉਹਨਾਂ ਉਸ ਤਰੀਕੇ ਨਾਲ ਝੂਠ ਬੋਲ ਕੇ ਉਹਨਾਂ ਨਾਲ ਰਿਸ਼ਤਾ ਤੈਅ ਕਰ ਲਿਆ ਹੋਵੇ। ਐਟਲੀਸਟ ਇਹਦੇ ਤੋਂ ਹੁਣ ਉਹਦੇ ਖਿਲਾਫ FIR ਦਰਜ ਹੋਈ ਹੈ, ਜਿਹੜਾ ਕਿ ਬੜਾ ਵੱਡਾ ਸਬੂਤ ਹੈ। ਉਹਨਾਂ ਨੂੰ ਵੀ ਪਤਾ ਲੱਗ ਜਾਏ ਵੀ ਅਸੀਂ ਆਪਣੀ ਕੁੜੀ ਨੂੰ ਖੂਹ 'ਚ ਹੀ ਸੁੱਟਣ ਲੱਗੇ ਸੀਗੇ ਤੇ ਜਿੱਤੇ ਨਾਲ ਇਹਦਾ ਬਚਾਅ ਹੋ ਗਿਆ।
ਨਾਲ ਹੀ ਫੋਨ ਆਏ?
ਦੇਖੋ ਜੀ, ਕੇਸਾਂ ਦੇ ਵਿੱਚ ਫੋਨ ਤਾਂ ਆਉਂਦੇ ਹੀ ਰਹਿੰਦੇ ਆ, ਕੋਈ ਉਸ ਤਰੀਕੇ ਨਾਲ ਕਰਦਾ, ਦੇਖੋ ਜੀ ਇਹਦਾ ਵਿਆਹ ਆਇਆ ਜੀ, ਇਹਨੂੰ ਛੱਡ ਦਿਓ ਜੀ, ਬਖਸ਼ ਦਿਓ, ਬਟ ਕ੍ਰਾਈਮ is crime. ਔਰ NDPS ਵਰਗਾ ਕ੍ਰਾਈਮ ਜਿਹੜਾ ਕਿ ਲੋਕਾਂ ਦੀਆਂ ਦੂਸਰਿਆਂ ਦੀ, ਤੁਸੀਂ ਆਪਣੀ ਜ਼ਿੰਦਗੀ ਬਾਰੇ ਕਹਿ ਰਹੇ ਹੋ ਜੀ ਮੈਂ ਨਵੀਂ ਲਾਈਫ ਸ਼ੁਰੂ ਕਰਨ ਲੱਗਾ, ਤੇ ਜਿਨ੍ਹਾਂ ਦੀ ਲਾਈਫ ਤੁਸੀਂ ਲੋਕਾਂ ਨੇ ਇਸੇ ਨਸ਼ੇ ਨਾਲ ਬਰਬਾਦ ਕਰ ਦਿੱਤੀ ਹੋਈ ਆ, ਤੇ ਉਹਨਾਂ ਨੂੰ ਤੁਸੀਂ ਨਹੀਂ ਬਖਸ਼ਿਆ ਤੇ ਤੁਹਾਨੂੰ ਕਿੱਦਾਂ ਬਖਸ਼ਿਆ ਜਾਏਗਾ? NDPS ਦੇ ਵਿੱਚ ਹੀ ਕੇਸ ਰਜਿਸਟਰਡ ਕੀਤਾ ਹੈ।
FIR number?
FIR number 301 ਹੈ ਜੀ।
ਜੀ।
ਤੇ ਅਸ਼ਵਨੀ ਕੁਮਾਰ ਜਿਹੜਾ ਕਿ ਉਹ ਰਤਨ ਮੈਡੀਕਲ ਸਟੋਰ ਦੇ ਵਿੱਚ ਦਾ ਓਨਰ ਸੀਗਾ ਇੱਕ ਉਹ, ਤੇ ਵਿਕਰਮ ਜਿਹੜਾ ਉਹਦੇ ਕੋਲੋਂ ਅਫੀਮ ਖਰੀਦਣ ਆਇਆ ਸੀਗਾ ਜੀ।
ਜੀ, ਇਹਨਾਂ
ਤੀਸਰਾ ਬੰਦਾ ਵੀ ਇੱਕ ਨੋਮੀਨੇਟ ਹੋਇਆ ਜੋ ਇਹਨਾਂ ਨੂੰ ਦੇ ਕੇ ਗਿਆ, ਉਹਦਾ ਨਾਂ ਹਜੇ ਮੈਂ ਨਹੀਂ ਐਕਸਪਲੇਨ ਕਰਾਂਗੇ, ਨਾ ਹੀ ਉਹਨੂੰ ਮੈਂਸ਼ਨ ਕਰਾਂਗੇ, ਉਹ ਅਸੀਂ ਹੁਣ ਫੜ ਕੇ ਫੇਰ ਹੀ ਤੁਹਾਨੂੰ ਦੁਬਾਰਾ ਦੱਸਾਂਗੇ। ਉਹਦੇ ਡੈਫੀਨੇਟਲੀ ਉਹਦਾ ਲਾਇਸੈਂਸ ਵੀ ਕੈਂਸਲ ਹੋਏਗਾ, ਉਹਦੇ ਜਿਹੜਾ ਮੈਡੀਕਲ ਸਟੋਰ ਹੈ ਉਹ ਵੀ ਸੀਲਡ ਹੋਏਗਾ। ਤੇ ਮਤਲਬ ਇਹ ਦੇਖੋ ਜੀ, ਜੇ ਆਪਾਂ ਕਿਸੇ ਦੀ ਜ਼ਿੰਦਗੀ ਬਰਬਾਦ ਕਰ ਰਹੇ ਹਾਂ ਤੇ ਲੈਣਾ ਦੇਣਾ ਤੇ ਇੱਥੇ ਹੀ ਹੈ ਜੀ, ਕਰਨਾ ਤੇ ਇੱਥੇ ਹੀ ਪੈਣਾ। ਸਾਡਾ ਤਾਂ ਮਾਣਯੋਗ ਸੀਐਮ ਸਾਹਿਬ, ਮਾਣਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਸਾਡੇ ਬਟਾਲਾ ਜ਼ਿਲ੍ਹੇ ਦੇ ਬੜੇ ਐਨਰਜੈਟਿਕ ਹੈਗੇ ਆ ਉਹ ਵੀ, ਤੇ ਉਹਨਾਂ ਵੱਲੋਂ ਕਲੀਅਰ ਕੱਟ ਸਾਡੇ ਲਈ ਇਨਸਟਰਕਸ਼ਨਸ ਹੈਗੀ ਆ ਵੀ ਅਸੀਂ ਹਰ ਹਾਲਤ ਦੇ ਵਿੱਚ ਇਹ ਨਸ਼ੇ ਦਾ ਕੋਹੜ ਵੱਢਣਾ ਹੈ। ਤੇ ਇਸ ਕਰਕੇ ਅਸੀਂ ਹੁਣ ਪ੍ਰੋਪਰ ਇਹਦੀ ਸਾਰੇ ਪਾਸਿਓਂ ਹਰ ਤਨਦੇਹੀ ਨਾਲ ਕੰਮ ਕਰ ਰਹੇ ਹਾਂ ਤਾਂ ਕਿ ਬਿਲਕੁਲ ਵੀ ਇਹਨਾਂ ਨੂੰ ਬਖਸ਼ਿਆ ਨਾ ਜਾਵੇ ਔਰ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਗਈ ਹੈ ਜੀ। ਆਫਰ ਉਫਰ ਇਹਦੇ ਵਿੱਚ ਮੇਰਾ ਤਾਂ ਪਿਛਲਾ ਰਿਕਾਰਡ ਵੀ ਦੇਖ ਲਿਓ, ਜਿੱਥੇ ਜਿੱਥੇ ਮੈਂ ਐਸਐਚਓ ਰਿਹਾ, ਮੈਂ ਅੱਜ ਤੱਕ ਨਾ ਤਾਂ ਕਿਸੇ ਕ੍ਰਿਮੀਨਲ ਨੂੰ ਬਖਸ਼ਿਆ ਤੇ ਨਾ ਹੀ ਮੈਂ ਅੱਗੇ ਤੋਂ ਬਖਸ਼ੂੰਗਾ।